ਰਾਜਪੁਰਾ ਹਲਕਾ ਦੇ ਕਾਂਗਰਸੀ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਸ਼ਹਿਰ ਦੇ ਵਿਕਾਸ ਲਈ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਕੋਲੋਂ ਪੰਜਾਹ ਕਰੋੜ ਤੋਂ ਵੱਧ ਦੀ ਰਾਸ਼ੀ ਵਿਕਾਸ ਕਾਰਜਾਂ ਲਈ ਲਿਆਂਦੀ ਹੈ।
ਵਿੱਚ ਰਾਜਪੁਰਾ ਜੋ ਸਾਡਾ ਗੇਟਵੇ ਆਫ ਪੰਜਾਬ ਹੈ, ਪਹਿਲਾ ਸ਼ਹਿਰ ਹੈ ਜਿਹੜਾ ਪੰਜਾਬ ਦਾ। ਵੈਸੇ ਤਾਂ ਪਿਛਲੇ ਲਗਭਗ ਡੇਢ ਸਾਲ ਤੋਂ ਹੀ ਬਹੁਤ ਵੱਡੇ ਡਿਵੈਲਪਮੈਂਟ ਦੇ ਕੰਮ ਅਸੀਂ ਸ਼ੁਰੂ ਕੀਤੇ ਹੋਏ ਆ, ਪਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕੈਪਟਨ ਅਮਰਿੰਦਰ ਸਿੰਘ ਜੀ, ਮੁੱਖ ਮੰਤਰੀ ਪੰਜਾਬ ਦਾ। ਕੱਲ੍ਹ ਜਿਹੜੀ ਪ੍ਰੀ ਬਜਟ ਮੀਟਿੰਗ ਸੀ ਉਹਨਾਂ ਨੇ ਐਮ ਐਲ ਏਜ਼ ਦੀ ਰੱਖੀ ਹੋਈ ਸੀਗੀ, ਤਾਂ ਉਹਦੇ ਵਿੱਚ ਮੇਰੇ ਹਲਕੇ ਨੂੰ ਜਿੰਨੀਆਂ ਵੀ ਮੈਨੇ ਗੱਲਾਂ ਕੀਤੀਆਂ ਉਹ ਸਾਰੀਆਂ ਉਹਨਾਂ ਨੇ ਉਹ ਮਨਜ਼ੂਰ ਕੀਤੀਆਂ ਨੇ, ਅਤੇ ਜਿਹਦੇ ਵਿੱਚ ਲਗਭਗ ਪੰਜਾਹ ਕਰੋੜ ਰੁਪਏ ਦੇ ਜਿਹੜੇ ਕੰਮ ਹੈਗੇ ਆ ਉਹ ਮੇਰੇ ਸ਼ਹਿਰ ਦੇ, ਰਾਜਪੁਰਾ ਦੇ ਪਿੰਡਾਂ ਦੇ ਅਤੇ ਬਨੂੜ ਦੇ, ਜੋ ਮੇਰੀ ਹਲਕੇ ਦਾ ਮਤਲਬ ਕਿ ਹਿੱਸਾ ਹੈ, ਅਤੇ ਉਹ ਜਿਹੜੇ ਪਾ ਪਏ ਆ, ਔਰ ਇਹਦੇ ਲਈ ਮੈਂ ਕੋਟਨ ਕੋਟ ਉਹਨਾਂ ਦਾ ਧੰਨਵਾਦ ਕਰਦਾ। ਇਹ ਤੋਂ ਪਹਿਲਾਂ ਵੀ ਮੇਰੇ ਇਲਾਕੇ ਦੇ ਵਿੱਚ ਕੋਈ ਇੱਕ ਸੌ ਛਪੰਜਾ ਕਰੋੜ ਰੁਪਏ ਦਾ ਪੀਣ ਵਾਲਾ ਪਾਣੀ ਦਾ ਪ੍ਰੋਜੈਕਟ ਜਿਹੜਾ ਮਨਜ਼ੂਰ ਹੋ ਗਿਆ, ਜਿਹੜਾ ਅਗਲੇ ਮਹੀਨੇ ਤੋਂ ਉਹਦਾ ਕੰਮ ਸ਼ੁਰੂ ਹੋਣ ਚੱਲਿਆ ਹੈਗਾ। ਬਨੂ ਬਨੂੜ ਕਨਾਲ ਜਿਹਦੇ 'ਤੇ ਡੇਢ ਸੌ ਕਰੋੜ ਰੁਪਇਆ ਲੱਗਦਾ, ਇੱਕ ਸੌ ਉਣੰਜਾ ਕਰੋੜ ਰੁਪਏ ਦਾ ਪ੍ਰੋਜੈਕਟ ਹੈਗਾ ਉਹ, ਉਹਦੇ ਲਈ ਬਾਰਾਂ ਕਰੋੜ ਰੁਪਏ ਦੀ ਲੋੜ ਸੀ ਸਾਨੂੰ ਅਖੀਰ 'ਤੇ ਜਿਹੜਾ ਕੰਪਲੀਟ ਹੋਣ ਲਈ, ਉਹ ਬਾਰਾਂ ਕਰੋੜ ਰੁਪਏ ਵੀ ਸੀ ਐਮ ਸਾਹਿਬ ਨੇ ਰਿਲੀਜ਼ ਕਰਤਾ। ਉਹ ਹੋਰ ਵੀ ਸਾਡੇ ਪੁਲਾਂ ਦੇ ਹੋਣ, ਸੜਕਾਂ ਦੇ ਹੋਣ, ਚਾਹੇ ਇੱਕ ਸਾਨੂੰ ਲਿਫਟ ਇਰੀਗੇਸ਼ਨ ਦੇ ਲਈ ਸੀ ਮੇਰਾ ਪੰਦਰਾਂ ਵੀਹ ਪਿੰਡਾਂ ਦੇ ਵਿੱਚ, ਉਹਦੀ ਜਿਹੜਾ ਹੈਗਾ ਉਹਨਾਂ ਨੇ ਜਿਹੜੀ ਹਾਮੀ ਭਰੀ ਹੈਗੀ ਆ, ਤਾਂ ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਾਢੇ ਛੇ ਕਿਲੋਮੀਟਰ ਇਹ ਜਿਹੜੀ ਗਗਨ ਚੌਂਕ ਤੋਂ ਮੁੱਖ ਚੌਂਕ ਤੱਕ ਹੈ, ਇਹ ਛੇ ਕਿਲੋਮੀਟਰ ਅਤੇ ਡੇਢ ਕਿਲੋਮੀਟਰ ਜਿਹੜੀ ਹੈਗੀ ਆ ਓਲਡ ਜੀ ਟੀ ਰੋਡ, ਜਿਹੜੀ ਸਾਡਾ ਪੁਰਾਣਾ ਉਹ ਜਿਹੜਾ ਏਰੀਆ ਪੈਂਦਾ ਸੀਗਾ ਜਿੱਥੋਂ ਐਂਟਰੀ ਸੀਗੀ ਰਾਜਪੁਰਾ ਦੀ, ਪੁਰਾਣਾ ਬੱਸ ਸਟੈਂਡ ਪੈਂਦਾ ਹੈਗਾ, ਇਹਦੇ ਲਈ ਕੁੱਲ ਛੇ ਕਰੋੜ ਰੁਪਏ ਤੋਂ ਉੱਤੇ ਸੀ ਜਿਹੜਾ ਉਹ ਸਾਡਾ ਨਬਾਰਡ ਤੋਂ ਕਲੀਅਰ ਹੋ ਕੇ ਆ ਗਿਆ ਅਤੇ ਉਹਦਾ ਕੰਮ ਬੜਾ ਜੰਗੀ ਪੱਧਰ 'ਤੇ ਚੱਲ ਰਿਹਾ। ਅਤੇ ਨਾਲ ਨਾਲ ਮੈਨੇ ਸੀ ਐਮ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਇੱਕ ਕਰੋੜ ਰੁਪਏ ਦੀ ਬਿਊਟੀਫਿਕੇਸ਼ਨ ਦੇ ਲਈ ਐਕਸਟਰਾ ਦੇ ਤਾ। ਇਹਦਾ ਜਿਹੜੇ ਹੈਗੇ ਆ ਟੈਂਡਰ ਆਹ ਕੀ ਕਹਿੰਦੇ ਜਲਦੀ ਖੁੱਲ੍ਹਣ ਜਾ ਰਹੇ ਆ, ਅਤੇ ਇਹ ਚੌਵੀ ਤਰੀਕ ਹੈ ਉਹਨਾਂ ਦੀ ਲਾਸਟ ਡੇਟ।
ਆਪ ਜੀ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਆਪ ਜੀ ਦੇ ਸ਼ਹਿਰ ਰਾਜਪੁਰਾ ਟਾਊਨ ਵਿਖੇ ਨਿਊ ਗੁਪਤਾ ਮੈਡੀਕੋਸ ਪੋਕਲਾ ਰੋਡ ਸਾਹਮਣੇ ਅਮਨ ਧਰਮਕੰਡਾ, ਨਵੀਂ ਅਨਾਜ ਮੰਡੀ ਅਤੇ ਸਬਜ਼ੀ ਮੰਡੀ ਰਾਜਪੁਰਾ ਵਿਖੇ doctor Bobby Singh, skin specialist, P G I Chandigarh ਹਰ ਸ਼ਨੀਵਾਰ ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿਰ ਦੋ ਵਜੇ ਤੱਕ ਚਮੜੀ ਰੋਗਾਂ ਦੀ ਜਾਂਚ ਕਰਿਆ ਕਰਨਗੇ।